ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਖੀਰ। ਖੀਰ ਬਣਾਉਣ ਦੇ ਲਈ ਆਪਾਂ ਇੱਥੇ ਦੋ ਸੌ ਪੰਜਾਹ ਗ੍ਰਾਮ ਚੌਲ ਲਏ ਨੇ, ਪਾਈਆ ਚੌਲ, ਤੇ ਇੱਧਰ ਆਪਾਂ ਦੋ ਕਿੱਲੋ ਦੁੱਧ ਲਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਖੀਰ ਨਾ ਖਾਈਏ ਤਾਂ ਇੱਦਾਂ ਤਾਂ ਹੋ ਹੀ ਨਹੀਂ ਸਕਦਾ। ਤਾਂ ਚਲੋ ਆਓ ਸ਼ੁਰੂ ਕਰਦੇ ਹਾਂ। ਤਾਂ ਹਾਂਜੀ, ਆਪਾਂ ਹੁਣ ਚੌਲਾਂ ਨੂੰ ਕੀ ਆ ਭਿਉਂ ਦਾਂਗੇ ਤੇ ਜਿਹੜਾ ਆਪਣਾ ਦੁੱਧ ਹੈ ਇਹਨੂੰ ਆਪਾਂ ਗਰਮ ਧਰ ਦਾਂਗੇ ਉਬਾਲਾ ਆਉਣ ਦੇ ਲਈ। ਤਾਂ ਹਾਂਜੀ, ਆਪਾਂ ਇੱਧਰ ਚੌਲ ਜਿਹੜੇ ਆ ਭਿਉਂ ਲਏ ਆ, ਇਹਨੂੰ ਆਪਾਂ ਦਸ ਮਿੰਟ ਦੇ ਲਈ ਰੱਖਾਂਗੇ। ਤਾਂ ਉੱਧਰ ਆਪਾਂ ਕੀ ਹੈ ਦੁੱਧ ਨੂੰ ਉਬਾਲਾ ਦੇਣ ਲਈ ਦੁੱਧ ਗਰਮ ਰੱਖ ਦਿੱਤਾ। ਤਾਂ ਹਾਂਜੀ, ਆਪਣਾ ਜਿਹੜਾ ਦੁੱਧ ਆ ਇੱਧਰ ਗਰਮ ਹੋ ਚੁੱਕਿਆ ਤੇ ਇੱਧਰ ਆਪਾਂ ਜਿਹੜੇ ਚੌਲ ਆ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਤਾਂ ਹੁਣ ਆਪਾਂ ਚੌਲਾਂ ਨੂੰ ਦੁੱਧ ਦੇ ਵਿੱਚ ਪਾਵਾਂਗੇ ਤੇ ਖੀਰ ਨੂੰ, ਚੌਲਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਹਿਲਾਂਗੇ। ਇਹ ਜਿਹੜੀ ਖੀਰ ਹੈ ਇਹਦਾ ਬਣਾਉਣ ਦਾ ਤਰੀਕਾ ਭਲੇ ਹੀ ਸਧਾਰਨ ਆ, ਪਰ ਇਹਦਾ ਜਿਹੜਾ ਸਵਾਦ ਆ ਉਹ ਬਹੁਤ ਹੀ ਜ਼ਿਆਦਾ ਵੱਖਰਾ ਅਤੇ ਸਵਾਦਿਸ਼ਟ ਆਉਂਦਾ। ਤਾਂ ਹੁਣ ਆਪਾਂ ਜਿਹੜੀ ਕੜਛੀ ਆ ਉਸ ਨੂੰ ਹਿਲਾ ਹਿਲਾ ਕੇ ਜਿਹੜੀ ਖੀਰ ਆ ਉਸ ਨੂੰ ਚੰਗੀ ਤਰ੍ਹਾਂ ਰਿੰਨਾਂਗੇ, ਜਦੋਂ ਤੱਕ ਕਿ ਜਿਹੜੇ ਚੌਲ ਅਤੇ ਦੁੱਧ ਜਿਹੜੇ ਆ ਉਹ ਇੱਕ ਨਹੀਂ ਹੋ ਜਾਂਦੇ। ਜਦੋਂ ਆਪਾਂ ਇਸ ਨੂੰ ਹੌਲੀ ਹੌਲੀ ਕੜਛੀ ਮਾਰ ਕੇ ਇੱਦਾਂ ਰਿੰਨਾਂਗੇ ਤਾਂ ਇਹਦਾ ਜਿਹੜਾ ਸਵਾਦ ਹੈਗਾ ਉਹ ਹਾਰੇ ਦੀ ਖੀਰ ਵਰਗਾ ਆਉਂਦਾ ਅਤੇ ਬਹੁਤ ਹੀ ਜ਼ਿਆਦਾ ਕੀ ਆ ਘੁਲੀ ਹੋਈ ਬਣਦੀ ਆ। ਤਾਂ ਹਾਂਜੀ, ਤੁਸੀਂ ਹੁਣ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਖੀਰ ਆ ਉਹ ਕਿੰਨੀ ਵਧੀਆ ਤਰੀਕੇ ਦੇ ਨਾਲ ਰਿੱਝੀ ਆ, ਜਿਹੜੇ ਚੌਲ ਆ ਉਹ ਕਿੰਨੇ ਵਧੀਆ ਤਰੀਕੇ ਦੇ ਨਾਲ ਰਿੱਝ ਚੁੱਕੇ ਆ। ਹੁਣ ਆਪਾਂ ਇਸ ਦੇ ਵਿੱਚ ਇੱਕ ਅਜਿਹੀ ਚੀਜ਼ ਐਡ ਕਰਾਂਗੇ ਜਿਹਦੇ ਨਾਲ ਇਹਦਾ ਜਿਹੜਾ ਸਵਾਦ ਆ ਉਹ ਰਬੜੀ ਵਾਂਗੂ ਆਊਗਾ। ਇਹ ਖੀਰ ਜਿਹੜੀ ਆਪਣੀ rabdi kheer ਦੀ ਤਰ੍ਹਾਂ ਬਣੇਗੀ। ਤਾਂ ਆਪਾਂ ਖੀਰ ਦੇ ਵਿੱਚ ਜਿਹੜੇ ਦੋ ਚਮਚ ਕਸਟਰਡ ਐਡ ਕਰਾਂਗੇ, ਕੋਈ ਵੀ ਮਿਲਕ ਪਾਊਡਰ, ਸੁੱਕਾ ਦੁੱਧ ਜਿਹੜਾ ਹੈਗਾ ਆਪਾਂ ਐਡ ਨਹੀਂ ਕਰਾਂਗੇ। ਕਸਟਰਡ ਪਾਉਣ ਦੇ ਨਾਲ ਜਿਹੜਾ ਖੀਰ ਦਾ ਸਵਾਦ ਆ ਉਹ ਬਹੁਤ ਹੀ ਜ਼ਿਆਦਾ ਵੱਖਰਾ ਆਊਗਾ। ਇੱਧਰ ਆਪਾਂ ਇੱਕ ਅੱਧਾ ਕੱਪ ਦੁੱਧ ਲਿਆ, ਇਹਦੇ ਵਿੱਚ ਆਪਾਂ ਕਸਟਰਡ ਨੂੰ ਐਡ ਕਰਕੇ ਘੋਲ ਬਣਾ ਕੇ ਖੀਰ ਦੇ ਵਿੱਚ ਪਾਵਾਂਗੇ। ਤਾਂ ਹਾਂਜੀ, ਦੇਖੋ ਇੱਧਰ ਆਪਾਂ ਦੁੱਧ ਨੂੰ ਕਸਟਰਡ ਦੇ ਵਿੱਚ ਪਾ ਲਿਆ ਤੇ ਆਪਾਂ ਉਸ ਨੂੰ ਹੁਣ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤਾਂ ਕਿ ਕੋਈ ਵੀ ਜਿਹੜੀ ਗੰਢ ਹੈ ਉਹ ਵਿੱਚ ਨਾ ਰਵੇ। ਜੀ ਆਪਾਂ ਹੁਣ ਇਸ ਦੇ ਵਿੱਚ ਜਿਹੜਾ ਕਸਟਰਡ ਹੈ ਉਸ ਨੂੰ ਐਡ ਕਰਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਨੂੰ ਵਿੱਚ ਵਿੱਚ ਪਾਵਾਂਗੇ ਤੇ ਆਪਾਂ ਖੀਰ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜਾ ਕਸਟਰਡ ਦਾ ਘੋਲ ਆ ਉਹ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਹੋ ਜਾਵੇ ਤੇ ਜਿਹੜਾ ਸਵਾਦ ਆ ਉਹ ਵਧੀਆ ਆਵੇ। ਤਾਂ ਹਾਂਜੀ, ਆਪਾਂ ਹੁਣ ਜਿਹੜੀ ਖੀਰ ਦੇ ਵਿੱਚ ਖੰਡ ਨੂੰ ਪਾਵਾਂਗੇ। ਇਹ ਉਹੀ ਕੌਲੀ ਹੈ ਜਿਹਦੇ ਨਾਲ ਆਪਾਂ ਚੌਲ ਲਏ ਸੀ, ਇੱਕ ਭਰੀ ਕੌਲੀ ਚੌਲ ਲਏ ਸੀ। ਇਹ ਜਿਹੜੀ ਆਪਾਂ ਖੰਡ ਲਈ ਹੈ, ਇਹ ਆਪਾਂ ਪੌਣੀ ਲਈ ਆ, ਪੌਣੀ ਕੌਲੀ। ਤਾਂ ਆਓ ਹੁਣ ਆਪਾਂ ਖੰਡ ਨੂੰ ਕੀ ਹੈ ਖੀਰ ਦੇ ਵਿੱਚ ਐਡ ਕਰਦੇ ਹਾਂ।
ਥੋੜ੍ਹੀ ਥੋੜ੍ਹੀ ਕਰਕੇ ਆਪਾਂ ਖੰਡ ਨੂੰ ਖੀਰ ਦੇ ਵਿੱਚ ਐਡ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਥੋੜ੍ਹਾ ਜਿਹਾ ਜਿਹੜਾ ਸੇਕ ਆ ਉਹ ਇਸ ਨੂੰ ਹੋਰ ਲਵਾਵਾਂਗੇ। ਜਿਹੜਾ ਮਿੱਠਾ ਹੈ, ਜਿਹੜੀ ਤੁਸੀਂ ਖੰਡ ਦੀ ਮਾਤਰਾ ਲੈਣੀ ਉਹ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋ। ਤਾਂ ਹਾਂਜੀ, ਤੁਸੀਂ ਹੁਣ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਜਿਹੜਾ ਡਰਾਈ ਫਰੂਟ ਹੈ ਇਹਦੇ ਵਿੱਚ ਪਾ ਕੇ ਇਹਦੇ ਸਵਾਦ ਨੂੰ ਹੋਰ ਵੀ ਵਧਾ ਸਕਦੇ ਹੋ। ਅਸੀਂ ਇੱਥੇ ਬਦਾਮ ਲਏ ਨੇ, ਅਸੀਂ ਇਸ ਖੀਰ ਦੇ ਵਿੱਚ ਬਦਾਮ ਨੂੰ ਐਡ ਕਰਾਂਗੇ। ਤਾਂ ਹਾਂਜੀ, ਹੁਣ ਆਪਾਂ ਬਦਾਮਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਕੱਟ ਲਿਆ ਸੀ। ਹੁਣ ਆਪਾਂ ਇਸ ਨੂੰ ਖੀਰ ਦੇ ਵਿੱਚ ਐਡ ਕਰ ਲਿਆ। ਤਾਂ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਦਿੰਨੇ ਹਾਂ। ਆਪਣੀ ਹੁਣ ਰਬੜੀ ਦੀ ਤਰ੍ਹਾਂ ਜਿਹੜੀ ਖੀਰ ਆ ਉਹ ਬਣ ਕੇ ਤਿਆਰ ਹੋ ਗਈ ਹੈ। ਦੇਖਣ ਦੇ ਵਿੱਚ ਜਿੰਨੀ ਇਹ ਸੋਹਣੀ ਲੱਗ ਰਹੀ ਹੈ, ਖਾਣ ਦੇ ਵਿੱਚ ਵੀ ਓਨੀ ਹੀ ਜ਼ਿਆਦਾ ਸਵਾਦ ਹੈ। ਅਸੀਂ ਇਸ ਨੂੰ ਕਰ ਲਿਆ ਸਰਵ। ਤੁਸੀਂ ਜ਼ਰੂਰ ਇੱਕ ਵਾਰ ਘਰੇ ਟਰਾਈ ਕਰਕੇ ਦੇਖਿਓ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ, ਸਾਡੇ ਚੈਨਲ ਤੇ ਬਣੇ ਰਹੋ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।